ਆਓ ਵਡਭਾਗੀ ਜਨੋ, ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਵਿਚਾਰ ਨਾਲ ਜੁੜੀਏ। ਜੋ ਅੱਜ ਦਾ ਵਿਚਾਰ ਹੈ, ਅੰਮ੍ਰਿਤ ਦਾ ਵਿਚਾਰ ਹੈ। ਗੁਰੂ ਸਾਹਿਬ ਜੀ ਸ਼ਬਦ ਦੁਆਰਾ ਅੰਮ੍ਰਿਤ ਦੇ ਵਿਚਾਰ ਬਖਸ਼ਿਸ਼ ਕਰਦੇ ਹਨ। ਜੋ ਜੀਵ ਨੂੰ ਅਮਰ ਕਰ ਦੇਵੇ, ਭਾਵ ਜਨਮ ਮਰਨ ਤੋਂ ਰਹਿਤ ਕਰ ਦੇਵੇ, ਅਰਥਾਤ ਅਮਰ ਕਰ ਦੇਵੇ, ਉਸ ਦਾ ਨਾਮ ਅੰਮ੍ਰਿਤ ਹੈ। ਤੇ ਇਹ ਅੰਮ੍ਰਿਤ ਵਾਹਿਗੁਰੂ ਦਾ ਨਾਮ ਹੈ ਪਹਿਲਾ ਤਾਂ। ਦੂਜਾ ਹੈ ਅੰਮ੍ਰਿਤ ਉਸ ਨੂੰ ਵੀ ਕਹਿੰਦੇ ਹਨ ਜੋ ਕਿ ਚੌਦਾਂ ਰਤਨਾਂ ਵਿੱਚੋਂ ਗਿਣਿਆ ਗਿਆ ਹੈ। ਕਹਿੰਦੇ ਹਨ ਕਿ ਜਿਸ ਵੇਲੇ ਦੇਵਤਿਆਂ ਨੇ ਸਮੁੰਦਰ ਰਿੜਕਿਆ ਤਾਂ ਵਿੱਚੋਂ ਚੌਦਾਂ ਰਤਨ ਨਿਕਲੇ। ਸੋ ਪਹਿਲਾ ਰਤਨ ਅੰਮ੍ਰਿਤ ਹੈ। ਉਸ ਵਿੱਚੋਂ ਪਹਿਲਾ ਰਤਨ ਹੈ ਅੰਮ੍ਰਿਤ। ਹੁਣ ਤੀਜੇ ਬਚਨ ਨਾਲ ਜੁੜੀ ਅੰਮ੍ਰਿਤ ਉਸ ਨੂੰ ਕਹਿੰਦੇ ਹਨ ਜੋ ਕਿ ਨਾਮ ਜਪ ਕੇ, ਗੁਰਬਾਣੀ ਦਾ ਪਾਠ ਕਰਕੇ ਪੰਜ ਸਿੰਘ ਅੰਮ੍ਰਿਤ ਤਿਆਰ ਕਰਦੇ ਹਨ ਤੇ ਸਿੰਘ ਨੂੰ ਛਕਾਉਂਦੇ ਹਨ, ਉਸ ਦਾ ਨਾਮ ਵੀ ਅੰਮ੍ਰਿਤ ਹੈ। ਸੋ ਅੰਮ੍ਰਿਤ ਦੀ ਪ੍ਰਾਪਤੀ ਦੇ ਲਈ ਵੱਡੇ ਵੱਡੇ ਤਪੱਸੀਆਂ ਨੇ ਤਪ ਕੀਤੇ, ਧੂਣੀਆਂ ਤਪਾਈਆਂ ਤੇ ਬਹੁਤ ਤਕਲੀਫਾਂ ਸਹਾਰੇ ਆਪਣੇ ਤੇ। ਪਰ ਇਹ ਅੰਮ੍ਰਿਤ ਸਤਿਗੁਰੂ ਨੇ ਗੁਰਸਿੱਖਾਂ ਨੂੰ ਘਰ ਬੈਠੇ ਹੀ ਬਖਸ਼ ਦਿੱਤਾ। ਗੁਰਸਿੱਖਾਂ ਨੂੰ ਤਪ ਕਰਨ ਦੀ ਲੋੜ ਨਹੀਂ ਪਈ, ਤਕਲੀਫਾਂ ਝੱਲਣ ਦੀ ਲੋੜ ਨਹੀਂ ਪਈ। ਐਡੇ ਵੱਡੇ ਚੰਗੇ ਭਾਗ ਨੇ ਗੁਰਸਿੱਖਾਂ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਬਹੁਤ ਚੰਗੇ ਭਾਗ ਨੇ ਜਿਨ੍ਹਾਂ ਦੇ ਜਨਮ ਗੁਰਸਿੱਖਾਂ ਦੇ ਘਰ ਵਿੱਚ ਹੋਏ ਨੇ। ਪਰ ਦੇਖੋ ਵੀ ਇਸ ਅੰਮ੍ਰਿਤ ਨੂੰ ਪਾਉਣ ਦੇ ਲਈ ਗੁਰੂ ਸਾਹਿਬ ਜੀ ਬਾਣੀ ਅੰਦਰ ਬਚਨ ਕਰਦੇ ਹਨ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਸੋ ਇਹ ਪਵਿੱਤਰ ਅੰਮ੍ਰਿਤ ਦੀ ਦਾਤ ਗੁਰੂ ਸਾਹਿਬ ਜੀ ਨੇ ਗੁਰਸਿੱਖਾਂ ਨੂੰ ਬਖਸ਼ੀ ਹੈ ਤੇ ਗੁਰਸਿੱਖ ਅੰਮ੍ਰਿਤ ਪੀ ਕੇ ਅਮਰ ਹੋ ਜਾਂਦੇ ਹਨ। ਇਸ ਨਾਮ ਰੂਪੀ ਅੰਮ੍ਰਿਤ ਦੇ ਪੀਣ ਦੇ ਲਈ ਸਤਿਗੁਰੂ ਜੀ ਬਾਣੀ ਦੁਆਰਾ ਇਉਂ ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਪਣੇ ਗੁਰ ਮਿਲ ਰਹੀਐ ਅੰਮ੍ਰਿਤ ਗਈਐ, ਦੁਬਿਧਾ ਮਾਰ ਨਿਵਾਰੇ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਅੰਮ੍ਰਿਤ ਗੁਰਮਤਿ ਪਾਏ RAM।
ਹਉਮੈ ਮਾਇਆ ਬਿਖ ਹੈ ਮੇਰੀ ਜਿੰਦੜੀਏ, ਹਰ ਅੰਮ੍ਰਿਤ ਬਿਖ ਲੈ ਜਾਏ RAM। ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ, ਮਨ ਸੁੱਕਾ ਹਰਿਆ ਭਰਾ ਹੋ ਜਾਏਗਾ। ਮਹਾਰਾਜ ਕਹਿੰਦੇ ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ RAM। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਜਿਸ ਕਾਰਨ ਤੁਸੀਂ ਜਗਤ ਵਿੱਚ ਆਏ ਹੋ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਇਹ ਅੰਮ੍ਰਿਤ ਗੁਰੂ ਦੇ ਪਾਸੋਂ ਮਿਲਦੇ ਹਨ, ਕਿਸੇ ਪਾਸੋਂ ਨਹੀਂ। ਛੋਡੋ ਵੇਸ ਭੇਖ ਚਤੁਰਾਈ, ਸਾਰੇ ਭੇਸ ਛੱਡ ਦੋ, ਚਤੁਰਾਈਆਂ ਛੱਡ ਦੋ। ਨਾ ਤਾਂ ਕਿਸੇ ਦੇ ਭੇਸ ਕੰਮ ਆਉਣਗੇ, ਨਾ ਕਿਸੇ ਦੇ ਵੇਸ ਕੰਮ ਆਉਣਗੇ, ਚਤਰ ਨਾ ਕਿਸੇ ਦੀ ਚਤੁਰਾਈ ਕੰਮ ਆਉਣੀ ਹੈ। ਮਹਾਰਾਜ ਕਹਿੰਦੇ ਭੇਖ ਦਿਖਾਵਾ ਜਗਤ ਕੋ ਲੋਕਨ ਕੋ ਬਸ ਕੀਨ, ਭੇਖ ਦੇ ਨਾਲ ਨਹੀਂ ਪਰਮਾਤਮਾ ਪਾਇਆ ਜਾਂਦਾ। ਭੇਖੀ ਜਗਤ ਨੂੰ ਚੰਗਾ ਲੱਗਦਾ ਪਰ ਪਰਮਾਤਮਾ ਨੂੰ ਨਹੀਂ। ਭੇਖ ਲਿਖਾ ਦਿਖਾ ਕੇ ਲੋਕਾਂ ਨੂੰ ਤਾਂ ਠੱਗਿਆ ਜਾ ਸਕਦਾ ਪਰ ਪਰਮਾਤਮਾ ਨੂੰ ਨਹੀਂ ਠੱਗਿਆ ਜਾ ਸਕਦਾ। ਭੇਖ ਵਿੱਚ ਹੀ ਬਹੁਤ ਕੁਝ ਗਲਤ ਕੰਮ ਹੋ ਰਿਹਾ ਹੈ। ਭੇਖ ਵਿੱਚ, ਬਾਹਰ ਭੇਖ ਹੋਰ ਹੈ, ਕਰਮ ਕੁਛ ਹੋਰ ਹਨ। ਇਸ ਲਈ ਮਹਾਰਾਜ ਜੀ ਨੇ ਸਾਨੂੰ ਐਸਾ ਭੇਖ ਦਿੱਤਾ ਹੈ, ਉਹ ਨਿਰਮਲ ਭੇਖ ਹੈ, ਬਿਲਕੁਲ ਨਿਰਮਲ ਭੇਖ। ਸਤਿਗੁਰੂ ਜੀ ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹੋ ਫਲ ਨਾਹੀ ਜੀਓ। ਕੋਈ ਫਲ ਨਹੀਂ ਮਿਲਣ ਲੱਗਿਆ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਕਿਤੇ ਹੋਰ ਪਾਸੇ ਜਾਣ ਦੀ ਲੋੜ ਕੋਈ ਨਹੀਂ। ਮਹਾਰਾਜ ਜੀ ਸਾਨੂੰ ਕਹਿ ਰਹੇ ਨਾ ਬਾਣੀ ਅੰਦਰ, ਮਨ ਰੇ ਥਿਰ ਰਹੋ, ਇੱਕ ਥਾਂ ਤੇ ਟਿਕ ਜੋ, ਕਿਤੇ ਜਾਣ ਦੀ ਲੋੜ ਨਹੀਂ। ਮਹਾਰਾਜ ਤਾਂ ਸਾਨੂੰ ਇਹ ਕਹਿੰਦੇ ਨੇ, ਥਿਰ ਰਹੋ ਦਾ ਭਾਵ ਹੈ ਵੀ ਖੜ ਜਾ, ਕਿਤੇ ਨਾ ਜਾ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਮਤ ਕਤ ਜਾਹੀ ਜੀਓ, ਮਤ ਕਿਤੇ ਜਾਓ। ਬਾਹਰ ਢੂੰਡਤ ਬਹੁਤ ਦੁੱਖ ਪਾਵੇ, ਬਾਹਰ ਫਿਰਦੇ ਰਹੋਗੇ ਬਹੁਤ ਦੁੱਖ ਝੱਲਣੇ ਪੈਣਗੇ, ਥਾਂ ਥਾਂ ਤੇ ਭਟਕਦੇ ਫਿਰੋਗੇ ਤਾਂ ਟਾਈਮ ਬਰਬਾਦ ਹੋਏਗਾ। ਇੱਕ ਥਾਂ ਤੇ ਟਿਕ ਕੇ ਉਹੀ ਦਸ ਮਿੰਟ ਨਾਮ ਜਪ ਲਓ, ਉਹੀ ਸੇਵਾ ਕਰ ਲਓ, ਸਿਮਰਨ ਕਰ ਲਓ, ਕਿਸੇ ਪਾਸੇ ਜਾਣ ਦੀ ਲੋੜ ਹੀ ਕੋਈ ਨਹੀਂ, ਕਿਸੇ ਦੇ ਜਾ ਕੇ ਤਰਲੇ ਕੱਢਣ ਦੀ ਲੋੜ ਹੀ ਨਹੀਂ। ਸਾਡਾ ਸਤਿਗੁਰੂ ਜੀ ਹਨ, ਉਹ ਸਭ ਕੁਝ ਜਾਣਦੇ ਹਨ। ਇਸ ਲਈ ਬਾਹਰ ਢੂੰਡਤ ਬਹੁਤ ਦੁੱਖ ਪਾਵ ਹੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਤੁਹਾਡੇ ਘਰ ਸਰੀਰ ਰੂਪੀ ਘਰ ਵਿੱਚ ਸਾਰਾ ਕੁਝ ਹੀ ਹੈ। ਘਰ ਅੰਮ੍ਰਿਤ ਘਟ ਮਾਹੀ ਜੀਓ, ਤੁਹਾਡੇ ਅੰਦਰ ਹੀ ਸਭ ਕੁਝ ਹੈ।
ਬਿਨ ਸ਼ਬਦੈ ਸਭ ਜਗ ਬਉਰਾਨਾ, ਪਰ ਬਿਨਾ ਸ਼ਬਦ ਤੋਂ, ਬਿਨਾ ਗਿਆਨ ਤੋਂ, ਬਿਨਾ ਸੋਝੀ ਤੋਂ ਸਾਰਾ ਕਮਲਾ ਹੋਇਆ ਫਿਰਦਾ ਜਗਤ। ਹੈ ਸਭ ਕੁਛ ਘਰ ਵਿੱਚ ਹੀ, ਪਰ ਬਾਹਰ ਭੱਜਿਆ ਫਿਰਦਾ। ਬਿਨ ਸ਼ਬਦੈ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਜਿਨ ਵਡਿਆਈ ਤੇਰੇ ਨਾਮ ਕੀ, ਤੇ ਰਤੇ ਮਨ ਮਾਏ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਇਹਨਾਂ ਗੁਰੂ ਪ੍ਰਮਾਨਾਂ ਤੋਂ ਪਤਾ ਲੱਗਦਾ ਕਿ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਦੀ ਕਿਤਨੀ ਮਹਿਮਾ ਕੀਤੀ ਹੈ ਤੇ ਪੀਣ ਲਈ ਹੁਕਮ ਦਿੱਤਾ ਹੈ ਅੰਮ੍ਰਿਤ। ਸੋ ਜਗਿਆਸੂ ਜਨਾਂ ਨੂੰ ਸਦਾ ਹੀ ਅੰਮ੍ਰਿਤ ਪੀਣਾ ਚਾਹੀਦਾ ਹੈ। ਦੂਸਰੇ ਕਈ ਸੱਜਣ ਖਿਆਲ ਕਰਨਗੇ ਕਿ ਗੁਰੂ ਸਾਹਿਬ ਜੀ ਨੇ ਨਾਮ ਰੂਪੀ ਅੰਮ੍ਰਿਤ ਪੀਣ ਛਕਣ ਦਾ ਹੁਕਮ ਦਿੱਤਾ ਹੈ, ਫਿਰ ਖੰਡੇ ਦਾ ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਕਈ ਸੱਜਣ ਇਸ ਤਰ੍ਹਾਂ ਕਹਿੰਦੇ ਹਨ। ਸੋ ਉਹਨਾਂ ਸੱਜਣਾਂ ਨੂੰ ਇਹ ਵਿਚਾਰਨਾ ਚਾਹੀਦਾ ਕਿ ਗੁਰੂ ਗੁਰੂ ਮਤ ਵਿੱਚ ਜੋ ਅੰਮ੍ਰਿਤ ਛਕਾਉਣ ਲਈ ਤਿਆਰ ਕੀਤਾ ਜਾਂਦਾ ਹੈ ਨਾ, ਉਹ ਵੀ ਨਾਮ ਜਪ ਕੇ, ਬਾਣੀ ਪੜ੍ਹ ਕੇ ਹੀ ਤਿਆਰ ਕੀਤਾ ਜਾਂਦਾ ਹੈ। ਨਾਮ ਜਪਦੇ ਜਿਸ ਚੀਜ਼ ਵੱਲ ਦ੍ਰਿਸ਼ਟੀ ਹੋਵੇ, ਉਹ ਵੀ ਵੈਸੀ ਹੀ ਬਣ ਜਾਂਦੀ ਹੈ। ਇਹ ਅੰਮ੍ਰਿਤ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੇ ਹਨ। ਗੁਰੂ ਸਾਹਿਬ ਜੀ ਕਿਰਪਾ ਕਰਦੇ ਹਨ। ਸਤਿਗੁਰੂ ਜੀ ਦੱਸਦੇ ਹਨ ਕਿ ਜਿਨ੍ਹਾਂ ਜੀਵਾਂ ਤੇ ਸਤਿਗੁਰੂ ਨੇ ਮਿਹਰ ਕੀਤੀ ਹੈ ਨਾ ਪਿਆਰਿਓ, ਤੇ ਬਾਣੀ ਦੇ ਰਸੀਏ ਹੋ ਗਏ, ਇਹ ਅੰਮ੍ਰਿਤ ਦੀ ਦਾਤ ਉਹਨਾਂ ਨੂੰ ਹੀ ਪ੍ਰਾਪਤ ਹੁੰਦੀ ਹੈ। ਗੁਰੂ ਸਾਹਿਬ ਜੀ ਦਾ ਫਰਮਾਨ ਹੈ ਬਾਣੀ ਦੇ ਅੰਦਰ, ਆਸਾ ਰਾਗ ਦੇ ਅੰਦਰ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਫਰਮਾਨ ਕਰਦੇ ਹਨ, ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰ ਕੇ ਰਾਮ ਰਾਜੇ। ਜਿਨਾ ਗੁਰਬਾਣੀ ਮਨ ਭਾਈਆ, ਅੰਮ੍ਰਿਤ ਛਕ ਛਕੇ। ਗੁਰ ਤੁਠੈ ਹਰ ਪਾਇਆ, ਚੂਕੇ ਤਕ ਤੱਕੇ।
ਹਰ ਜਨ ਹਰ ਹਰ ਹੋਇਆ ਨਾਨਕ ਹਰ ਇੱਕੇ, ਹਰ ਜਨ ਹਰ ਹਰ ਹੋਇਆ ਨਾਨਕ ਹਰ ਇੱਕੇ। ਸੋ ਇਸ ਉੱਚੀ ਦਾਤ ਬਖਸ਼ਿਸ਼ ਨੂੰ ਪਾ ਕੇ ਜਿਨ੍ਹਾਂ ਅੰਮ੍ਰਿਤ ਛਕ ਲਿਆ, ਸੋ ਉੱਚ ਪਦਵੀ ਦੇ ਭਾਗੀ ਹੋ ਗਏ ਹਨ। ਇਸ ਅੰਮ੍ਰਿਤ ਨੇ ਮੁਰਦਾ ਰੂਹਾਂ ਨੂੰ ਸੁਰਜੀਤ ਕਰਾ ਦਿੱਤਾ ਤੇ ਸੁਈਏ ਹਿਰਦਿਆਂ, ਭਾਵ ਸੁੰਨਾ ਹੋਇਆ ਹਿਰਦਾ ਜਿਹੜਾ ਹੈ, ਜੋ ਕਿ ਨਾਮ ਵੱਲੋਂ ਖਾਲੀ ਸਨ, ਵਿੱਚ ਆਤਮਿਕ ਦਾਤ ਬਖਸ਼ ਦਿੱਤੀ ਦਾਤੇ ਨੇ। ਸ਼ਾਂਤੀ ਰਸ ਦੇ ਵੀਰ ਰਸ ਵੀ ਨਾਲ ਹੀ ਬਖਸ਼ ਦਿੱਤਾ ਗੁਰੂ ਪਾਤਸ਼ਾਹ ਜੀ ਨੇ। ਜਿਹੜੇ ਪੁਰਸ਼ ਦੁਨੀਆ ਵਿੱਚ ਬੜੇ ਕਮਜ਼ੋਰ ਤੇ ਡਰਾਕਲ ਹਨ, ਉਹਨਾਂ ਨੇ ਜਦ ਅੰਮ੍ਰਿਤ ਛਕ ਲਿਆ ਤਾਂ ਨਿਰਭਉ ਨੂੰ ਜਪਦੇ ਹੋਏ ਫਿਰ ਨਿਰਭਉ ਹੋ ਗਏ, ਸ਼ੇਰ ਬਣ ਗਏ। ਜਿਹੜੇ ਡਰਪੋਕ ਸਨ, ਡਰਾਰਕ ਸਨ, ਜਿਹੜੇ ਡਰਕਲ ਸਨ, ਉਹ ਗੁਰੂ ਦੇ ਨਾਮ ਨੂੰ ਜਪ ਜਪ ਕੇ, ਨਿਰਭਉ ਦਾ ਨਾਮ ਜਪ ਜਪ ਕੇ ਸ਼ੇਰ ਬਣ ਗਏ। ਤੇ ਸ਼ੇਰ ਬਣਾਉਣ ਵਾਲੇ ਸਤਿਗੁਰੂ ਨੇ ਵੀ ਸ਼ੇਰ ਬਣਾ ਕੇ ਇਹ ਵਾਕ ਉਚਾਰਨ ਕੀਤੇ, ਸਵਾ ਲੱਖ ਸੇ ਏਕ ਲੜਾਊਂ, ਚਿੜੀਆਂ ਕੋਲੋਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਵਾ ਸਵਾ ਲੱਖ ਨਾਲ ਇੱਕ ਇੱਕ ਸ਼ੇਰ ਭਾਈ ਬਚਿੱਤਰ ਸਿੰਘ ਤੇ ਭਾਈ ਉਦੈ ਸਿੰਘ ਜੈਸੇ ਸੂਰਮੇ ਲੜੇ। ਭਾਵ ਕੇ ਬਹੁਤਿਆਂ ਤੇ ਮੁਕਾਬਲੇ ਵਿੱਚ ਬਿਲਕੁਲ ਥੋੜੇ ਸਿੰਘ ਲੜਦੇ ਰਹੇ। ਹਜ਼ਾਰਾਂ ਦੇ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ, ਬਹੁਤ ਤਾਦਾਦ ਦੀ ਗਿਣਤੀ ਦੇ ਵਿੱਚ, ਸਵਾ ਸਵਾ ਲੱਖ ਦੇ ਗਿਣਤੀ ਦੇ ਵਿੱਚ ਕੱਲਾ ਕੱਲਾ ਸਿੰਘ ਲੜਦਾ ਰਿਹਾ। ਗੁਰੂ ਦੇ ਪਿਆਰਿਓ, ਇਹ ਅੰਮ੍ਰਿਤ ਦੀ ਦਾਤ, ਅੰਮ੍ਰਿਤ ਦੀ ਬਖਸ਼ਿਸ਼ ਜਦੋਂ ਗੁਰੂ ਦੇ ਦਰ ਤੇ ਆਏ ਤਾਂ ਸ਼ੇਰ ਬਣ ਗਏ। ਜਦੋਂ ਜੰਗਲ ਵਿੱਚ ਸ਼ੇਰ ਗਰਜਦਾ ਹੈ ਨਾ, ਸਾਰੇ ਜਾਨਵਰ ਸਹਿਮ ਜਾਂਦੇ ਨੇ। ਜਦੋਂ ਸਿੰਘ ਗਰਜਦਾ ਹੈ, ਫਿਰ ਸਾਰੇ ਡਰਪੋਕ ਸਾਰੇ ਸਹਿਮ ਜਾਂਦੇ ਨੇ। ਗੁਰੂ ਦੇ ਪਿਆਰੋ, ਲੰਡੀ ਬੁੱਚੀ ਸਭ ਭੱਜ ਜਾਂਦੇ ਨੇ, ਫਿਰ ਉੱਥੇ ਕੋਈ ਨਹੀਂ ਖੜਦਾ। ਜਿੱਥੇ ਸਿੰਘ ਗੱਜੇ, ਲੰਡੀ ਬੁੱਚੀ ਸਭ ਭੱਜ ਜਾਂਦੇ ਨੇ। ਉਹਨੂੰ ਕਹਿੰਦੇ ਨੇ ਸ਼ੇਰ, ਪਰਪੱਖ ਰਹਿਣ ਵਾਲਾ ਸ਼ੇਰ, ਜੰਗਲ ਦਾ ਰਾਜਾ, ਸੰਸਾਰ ਦਾ ਰਾਜਾ, ਸ੍ਰਿਸ਼ਟੀ ਦਾ ਰਾਜਾ ਬਣ ਜਾਂਦਾ ਹੈ, ਸਾਰੇ ਧਰਤੀ ਦਾ ਰਾਜਾ ਬਣ ਜਾਂਦਾ ਹੈ। ਇਸ ਲਈ ਹੁਣ ਜਿਹੜੇ ਬਾਜ ਰੂਪੀ ਮੁਗਲ, ਪਠਾਨ, ਹਿੰਦੂ ਰੂਪੀ ਚਿੜੀਆਂ ਨੂੰ ਮਾਰਦੇ ਸਨ,
ਹੁਣ ਜਿਹੜੇ ਬਾਜ ਰੂਪੀ ਮੁਗਲ, ਪਠਾਨ, ਹਿੰਦੂ ਰੂਪੀ ਚਿੜੀਆਂ ਨੂੰ ਮਾਰਦੇ ਸਨ,
ਚਿੜੀਆਂ ਨੂੰ ਮਾਰਦੇ ਸਨ, ਉਹਨਾਂ ਹਿੰਦੂ ਰੂਪੀ ਚਿੜੀਆਂ ਨੂੰ
ਚਿੜੀਆਂ ਨੂੰ ਮਾਰਦੇ ਸਨ, ਉਹਨਾਂ ਹਿੰਦੂ ਰੂਪੀ ਚਿੜੀਆਂ ਨੂੰ
ਅੰਮ੍ਰਿਤ ਛਕਾ ਕੇ ਉਹਨਾਂ ਪਾਸੋਂ ਬਾਜ ਰੂਪੀ ਪਠਾਨਾਂ ਨੂੰ ਤੁੜਾਇਆ ਫਿਰ ਸਤਿਗੁਰਾਂ ਨੇ, ਚਿੜੀਆਂ ਤੇ ਬਾਜ ਤੁੜਾਓ।
ਅੰਮ੍ਰਿਤ ਛਕਾ ਕੇ ਉਹਨਾਂ ਪਾਸੋਂ ਬਾਜ ਰੂਪੀ ਪਠਾਨਾਂ ਨੂੰ ਤੁੜਾਇਆ ਫਿਰ ਸਤਿਗੁਰਾਂ ਨੇ, ਚਿੜੀਆਂ ਤੇ ਬਾਜ ਤੁੜਾਓ।
ਗੁਰੂ ਦੇ ਪਿਆਰਿਓ, ਇਸ ਅੰਮ੍ਰਿਤ ਦੀ ਸ਼ਕਤੀ ਨੇ ਜੰਗ
ਗੁਰੂ ਦੇ ਪਿਆਰਿਓ, ਇਸ ਅੰਮ੍ਰਿਤ ਦੀ ਸ਼ਕਤੀ ਨੇ ਜੰਗ
ਤੜਾਲ ਤੇ ਹੋਰ ਜੰਗਾਂ ਦੇ ਮੌਕੇ ਇਹ ਗੁਰੂ ਸਾਹਿਬ ਜੀ ਦੇ ਵਾਕ
ਤੜਾਲ ਤੇ ਹੋਰ ਜੰਗਾਂ ਦੇ ਮੌਕੇ ਇਹ ਗੁਰੂ ਸਾਹਿਬ ਜੀ ਦੇ ਵਾਕ
ਸਫਲੇ ਕਰਾ ਕੇ ਵਿਖਾ ਦਿੱਤੇ ਸਤਿਗੁਰੂ ਜੀ ਨੇ।
ਸਫਲੇ ਕਰਾ ਕੇ ਵਿਖਾ ਦਿੱਤੇ ਸਤਿਗੁਰੂ ਜੀ ਨੇ।
ਬਲਕਿ ਸਾਡੇ
ਬਲਕਿ ਸਾਡੇ
ਮਾਨਯੋਗ ਬਜ਼ੁਰਗਾਂ
ਮਾਨਯੋਗ ਬਜ਼ੁਰਗਾਂ
ਬਾਬਾ ਦੀਪ ਸਿੰਘ ਜੀ ਵਰਗਿਆਂ ਨੇ ਸਿਰ ਨੂੰ ਤਲੀ ਤੇ ਰੱਖ ਕੇ ਧੜ ਨਾਲ ਲੜਾਈ ਕਰਕੇ ਦਿਖਾ ਦਿੱਤੀ ਹੈ।
ਬਾਬਾ ਦੀਪ ਸਿੰਘ ਜੀ ਵਰਗਿਆਂ ਨੇ ਸਿਰ ਨੂੰ ਤਲੀ ਤੇ ਰੱਖ ਕੇ ਧੜ ਨਾਲ ਲੜਾਈ ਕਰਕੇ ਦਿਖਾ ਦਿੱਤੀ ਹੈ।
ਜੋ ਗੁਰੂ ਦੇ ਵਾਕ ਨੇ ਪੂਰੇ ਕੀਤੇ ਨੇ,
ਜੋ ਗੁਰੂ ਦੇ ਵਾਕ ਨੇ ਪੂਰੇ ਕੀਤੇ ਨੇ,
ਜੋ ਗੁਰੂ ਤੋਂ ਵਾਕ ਲਏ ਉਹ ਪੂਰੇ ਕੀਤੇ ਨੇ।
ਜੋ ਗੁਰੂ ਤੋਂ ਵਾਕ ਲਏ ਉਹ ਪੂਰੇ ਕੀਤੇ ਨੇ।
ਅਸੀਂ ਅੰਮ੍ਰਿਤ ਛਕ ਕੇ ਕਿੰਨੇ ਕੁ ਗੁਰੂ ਦੇ ਪਿਆਰੇ ਗੁਰੂ ਦੀ ਵਾਕ ਨੂੰ ਪੂਰਾ ਕਰਦੇ ਹਾਂ?
ਅਸੀਂ ਅੰਮ੍ਰਿਤ ਛਕ ਕੇ ਕਿੰਨੇ ਕੁ ਗੁਰੂ ਦੇ ਪਿਆਰੇ ਗੁਰੂ ਦੀ ਵਾਕ ਨੂੰ ਪੂਰਾ ਕਰਦੇ ਹਾਂ?
ਪੰਜ ਪਿਆਰਿਆਂ ਦੀ ਮਰਿਆਦਾ ਨੂੰ ਕਿੰਨੀ ਕੁ ਅਸੀਂ ਪੂਰੀ ਕਰਦੇ ਹਾਂ?
ਪੰਜ ਪਿਆਰਿਆਂ ਦੀ ਮਰਿਆਦਾ ਨੂੰ ਕਿੰਨੀ ਕੁ ਅਸੀਂ ਪੂਰੀ ਕਰਦੇ ਹਾਂ?
ਫਿਰ ਕਹਿੰਦੇ ਵੀ ਅੰਮ੍ਰਿਤ ਵੀ ਛਕਿਆ ਜੀ, ਸਾਡਾ ਭਲਾ ਨਹੀਂ ਹੋਇਆ, ਕਿੱਥੋਂ ਹੋਵੇ?
ਫਿਰ ਕਹਿੰਦੇ ਵੀ ਅੰਮ੍ਰਿਤ ਵੀ ਛਕਿਆ ਜੀ, ਸਾਡਾ ਭਲਾ ਨਹੀਂ ਹੋਇਆ, ਕਿੱਥੋਂ ਹੋਵੇ?
ਪਰ ਜਿਨ੍ਹਾਂ ਨੇ ਗੁਰੂ ਪਾਸੋਂ ਅੰਮ੍ਰਿਤ ਛਕਿਆ, ਉਹਨਾਂ ਨੇ ਗੁਰੂ ਦੇ ਪਿਆਰੇ ਅੰਤਮੇ ਸਮੇਂ ਤੱਕ, ਉਹਨਾਂ ਨੇ ਸਵਾਸਾਂ ਤੱਕ ਸਿੱਖੀ ਨਿਭਾਈ ਹੈ, ਅੰਮ੍ਰਿਤ ਨੂੰ ਨਿਭਾਇਆ ਹੈ।
ਪਰ ਜਿਨ੍ਹਾਂ ਨੇ ਗੁਰੂ ਪਾਸੋਂ ਅੰਮ੍ਰਿਤ ਛਕਿਆ, ਉਹਨਾਂ ਨੇ ਗੁਰੂ ਦੇ ਪਿਆਰੇ ਅੰਤਮੇ ਸਮੇਂ ਤੱਕ ਉਹਨਾਂ ਨੇ ਸਵਾਸਾਂ ਤੱਕ ਸਿੱਖੀ ਨਿਭਾਈ ਹੈ, ਅੰਮ੍ਰਿਤ ਨੂੰ ਨਿਭਾਇਆ ਹੈ।
ਸਾਡੇ ਵਰਗਿਆਂ ਨੇ ਕਿਹੜੇ ਨਿਭਾਉਣੇ ਨੇ?
ਸਾਡੇ ਵਰਗਿਆਂ ਨੇ ਕਿਹੜੇ ਨਿਭਾਉਣੇ ਨੇ?
ਇਸ ਲਈ ਇਹ ਸਭ ਤਾਕਤਾਂ ਤੇ ਸ਼ਕਤੀਆਂ ਗੁਰੂ ਜੀ ਦੇ ਅੰਮ੍ਰਿਤ ਦੀਆਂ ਹੀ ਸਨ।
ਇਸ ਲਈ ਇਹ ਸਭ ਤਾਕਤਾਂ ਤੇ ਸ਼ਕਤੀਆਂ ਗੁਰੂ ਜੀ ਦੇ ਅੰਮ੍ਰਿਤ ਦੀਆਂ ਹੀ ਸਨ।
ਤੇ ਇਸੇ ਵਾਸਤੇ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਛਕਣ ਦੀ ਆਗਿਆ ਦਿੱਤੀ
ਇਸੇ ਵਾਸਤੇ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਛਕਣ ਦੀ ਆਗਿਆ ਦਿੱਤੀ
ਤੇ ਬਾਣੀ ਵਿੱਚ ਹੁਕਮ ਵੀ ਕੀਤਾ ਸਤਿਗੁਰਾਂ ਨੇ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ,
ਤੇ ਬਾਣੀ ਵਿੱਚ ਹੁਕਮ ਵੀ ਕੀਤਾ ਸਤਿਗੁਰਾਂ ਨੇ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ,
ਹਰ ਸਿਮਰਤ ਆਨੰਦ ਅਨੰਤਾ।
ਹਰ ਸਿਮਰਤ ਆਨੰਦ ਅਨੰਤਾ।
ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ।
ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ।
ਪਵਰ ਤੁਮਾਰਾ ਮਨ ਹੋਵੋ, ਹਰ ਚਰਨਾ ਹੋ ਕੌਲਾ।
ਪਵਰ ਤੁਮਾਰਾ ਏਉ ਮਨ ਹੋਵੋ, ਹਰ ਚਰਨਾ ਹੋ ਕੌਲਾ।
ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੁੰਦ ਹੈ ਚਾਤ੍ਰਿਕ ਮੌਲਾ।
ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੁੰਦ ਹੈ ਚਾਤ੍ਰਿਕ ਮੌਲਾ।
ਗੁਜਰੀ ਰਾਗ ਅੰਦਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਹ ਫਰਮਾਨ ਸੀ।
ਗੁਜਰੀ ਰਾਗ ਅੰਦਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਹ ਫਰਮਾਨ।